ਸਭ ਤੋਂ ਪਹਿਲਾਂ ਪ੍ਰੋਡਿਊਸਰ ਡਾਇਰੈਕਟਰ ਕੀ ਕਰਦਾ? ਸਭ ਤੋਂ ਵੱਡਾ ਹੀਰੋ ਲੈਂਦਾ। ਸਭ ਤੋਂ ਵੱਡਾ ਹੀਰੋ ਲੈ ਕੇ ਫਿਰ ਉਹ ਆਪਣੀ ਕਹਾਣੀ ਫਿਲਮ ਬਣਾਉਂਦਾ ਹੈ। ਤੇ ਕਈ ਵਾਰ ਕੀ ਹੁੰਦਾ ਹੈ, ਫਿਲਮ ਚੱਲਦੀ ਹੈ, ਕਈ ਵਾਰ ਚੱਲਦੀ ਵੀ ਨਹੀਂ। ਇਹ ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡੀ ਫਿਲਮ ਦੇ ਵਿੱਚ ਵੱਡੀ ਹੀਰੋਇਨ ਹੋਵੇ ਜਾਂ ਵੱਡਾ ਹੀਰੋ ਹੋਵੇ। ਮੇਰਾ ਹਮੇਸ਼ਾ ਤੋਂ ਇੱਕ ਹੀ ਸੁਪਨਾ ਸੀਗਾ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਮੈਂ ਹਮੇਸ਼ਾ ਕਹਾਣੀ ਨੂੰ ਹੀਰੋ ਮੰਨਦਾ। ਜਿਹੜੀ ਕਹਾਣੀ ਹੀਰੋ ਹੁੰਦੀ ਹੈ, ਉਹ ਆਪਣੇ ਆਪ ਚੱਲ ਜਾਂਦੀ ਹੈ। ਸੋ ਸੱਸ ਕੁੱਟਣੀ 1 ਦੀ ਸ਼ੁਰੂਆਤ ਕੀਤੀ ਅਸੀਂ ਮਹਿਤਾਬ ਵਿਰਕ ਦੇ ਨਾਲ। ਇਹਦੀ ਪਹਿਲੀ ਫਿਲਮ ਸੀਗੀ ਐਜ਼ ਅ ਹੀਰੋ। ਇਹ ਕਦੇ ਇੰਡਸਟਰੀ ਦੇ ਵਿੱਚ, ਫਿਲਮ ਇੰਡਸਟਰੀ 'ਚ ਨਹੀਂ ਸੀਗਾ। ਇਹ ਐਜ਼ ਅ ਸਿੰਗਰ ਆਪਣਾ ਵਧੀਆ ਕੰਮ ਕਰ ਰਿਹਾ ਸੀਗਾ। ਤੇ ਤਨਵੀ ਜੀ, ਇਹ ਇਹਨਾਂ ਨੇ ਵੀ ਕਦੇ ਕੋਈ ਫਿਲਮ ਨਹੀਂ ਕੀਤੀ ਸੀਗੀ। ਤੇ ਜਦੋਂ ਮੈਂ ਇਹਨਾਂ ਨੂੰ ਸਾਈਨ ਕੀਤਾ ਸੱਸ ਕੁੱਟਣੀ 1 'ਚ, ਤੇ ਮੈਨੂੰ ਇੰਡਸਟਰੀ ਦੇ ਬੰਦੇ ਨੇ ਕਿਹਾ ਕਿ ਤੂੰ ਕਿਉਂ ਇੰਨੀ ਵੱਡੀ ਬੇਵਕੂਫੀ ਕਰ ਰਿਹਾ ਕਿ ਤੇਰੀ ਕਹਾਣੀ ਵੀ ਨਵੀਂ ਹੈ ਤੇ ਤੂੰ ਆਪ ਨਵਾਂ ਹੈ ਤੇ ਤੇਰਾ ਹੀਰੋ ਵੀ ਨਵਾਂ, ਹੀਰੋਇਨ ਵੀ ਨਵੀਂ, ਤੇ ਤੂੰ ਕਿੱਦਾਂ ਸਾਰ ਲੇਗਾ ਕੰਮ? ਮੈਂ ਕਿਹਾ, ਦੇਖੋ ਜੀ, ਸਭ ਤੋਂ ਵੱਡੀ ਹੁੰਦੀ ਹੈ ਚੀਜ਼ ਹੀਰੋ, ਫਿਲਮ ਦੀ ਸਕ੍ਰਿਪਟ। ਉਸ ਤੋਂ ਬਾਅਦ ਅਸੀਂ ਕੀ ਕੀਤਾ, ਇਹ 'ਚ ਜਿਹੜੇ ਵੀ ਕਰੈਕਟਰ ਸੀਗੇ ਵਧੀਆ ਵਧੀਆ, ਉਹਨਾਂ ਨੂੰ ਅਸੀਂ ਬੜੇ ਚੁਣਿੰਦਾ ਕਲਾਕਾਰ ਨਾਲ ਸੰਪੂਰਨ ਕੀਤਾ। ਹੁਣ ਤੁਸੀਂ ਦੇਖ ਸਕਦੇ ਹੋ, ਜਿਹੜਾ ਸੱਸ ਸੀ, ਅਸੀਂ ਅਨੀਤਾ ਦੇਵਗਨ ਜੀ ਨੂੰ ਲਿਆ। ਉਸ ਤੋਂ ਬਾਅਦ gurpreetghuggi, karamjitanmol। ਅਸੀਂ ਇਹ ਟਰਸਟ ਕਰਦੇ ਹਾਂ ਕਿ ਫਿਲਮ ਦੇ ਵਿੱਚ ਜਿੰਨੇ ਕਲਾਕਾਰ ਵਧੀਆ ਹੋਣਗੇ, ਤੁਹਾਨੂੰ ਇੱਕ ਵੱਡੇ ਚਿਹਰੇ ਦੀ ਲੋੜ ਨਹੀਂ, ਇੱਕ ਵਧੀਆ ਕਹਾਣੀ ਦੀ ਲੋੜ ਹੁੰਦੀ ਹੈ। ਸੋ ਦੇਖੋ, ਸੱਸ ਕੁੱਟਣੀ 1 ਬਣੀ, ਮੈਨੂੰ ਉੱਤੇ ਇੰਨਾ ਯਕੀਨ ਸੀਗਾ ਕਿ ਉਹ ਸੁਪਰ ਡੁਪਰ ਹਿੱਟ ਹੋਊਗੀ। ਜਦੋਂ ਸੱਸ ਕੁੱਟਣੀ 1 ਖਤਮ ਹੁੰਦੀ ਹੈ, ਉਹਦੇ ਲਾਸਟ ਸੀਨ ਦੇ ਵਿੱਚ ਲਿਖਿਆ ਹੁੰਦਾ ਹੈ, ਸੱਸ ਕੁੱਟਣੀ 2 2024 ਦੇ ਵਿੱਚ ਆਊਗੀ। ਸੋ ਤੁਸੀਂ ਦੇਖੋ ਸਾਡਾ ਕੌਨਫੀਡੈਂਸ ਕਿੱਥੇ ਸੀਗਾ। ਅੱਜ ਅਸੀਂ ਇੱਥੇ ਸੱਸ ਕੁੱਟਣੀ 2 ਦੀ ਪ੍ਰਮੋਸ਼ਨ ਕਰਨ ਆਏ।
ਪਹਿਲੀ ਫਿਲਮ 'ਚ ਇਹਦੇ ਵਿੱਚ ਕਿੰਨਾ ਕੁ ਜ਼ਿਆਦਾ?
ਦੇਖੋ ਜੀ, ਸੱਸ ਕੁੱਟਣੀ 1 ਇੱਕ ਘਰ ਦੀ ਕਹਾਣੀ ਸੀਗੀ, ਨੂੰਹ ਸੱਸ ਦੇ ਰਿਸ਼ਤੇ ਤੇ। ਹੁਣ ਜਦੋਂ ਸੱਸ ਕੁੱਟਣੀ 2 ਅਸੀਂ ਬਣਾਉਣੀ ਸੀਗੀ, ਅਸੀਂ ਉਹੀ ਚੀਜ਼ਾਂ ਨਹੀਂ ਸੇਮ ਦਿਖਾ ਸਕਦੇ, ਕਿਉਂਕਿ ਕੀ ਹੁੰਦਾ ਹੈ ਜੀ, ਤੁਸੀਂ ਦੇਖੀ ਹੋਣੀ ਬਹੁਤ ਸਾਰੀ ਇਹੋ ਜਿਹੀ ਫਿਲਮਾਂ ਆਈਆਂ ਜਿਹੜੇ 2 ਪਾਰਟ ਹੁੰਦੇ, ਲੋਕੀ ਫਿਲਮ ਦੇਖ ਕੇ ਕਹਿੰਦੇ ਨਾ ਯਾਰ ਮਜ਼ਾ ਨਹੀਂ ਆਇਆ, ਪਹਿਲੇ ਵਾਲੀ ਵਧੀਆ ਸੀ। ਸੋ ਸਭ ਤੋਂ ਸਾਡਾ ਵੱਡਾ ਡਰ ਇਹੀ ਸੀਗਾ ਕਿ ਕਿਤੇ ਸਾਨੂੰ ਇਹ ਸੁਣਨ ਨੂੰ ਨਾ ਮਿਲ ਜਾਏ। ਹੁਣ ਸੱਸ ਕੁੱਟਣੀ ਸੱਸ ਨੂੰਹ ਦੀ ਕਹਾਣੀ ਹੈ, 1 ਚ ਅਸੀਂ ਆਲਰੇਡੀ ਚੀਜ਼ਾਂ ਦਿਖਾਤੀਆਂ, ਹੁਣ 2 ਚ ਅਸੀਂ ਕੀ ਦਿਖਾਈਏ? ਇਹ ਸਭ ਤੋਂ ਵੱਡਾ ਚੈਲੰਜ ਸੀਗਾ। ਫਿਰ ਅਸੀਂ ਸੱਸ ਕੁੱਟਣੀ 1 ਸਾਡੀ ਘਰ ਘਰ ਦੀ ਕਹਾਣੀ ਸੀਗੀ, ਸੱਸ ਕੁੱਟਣੀ 2 ਪੂਰੇ ਪਿੰਡ ਦੀ ਕਹਾਣੀ ਹੈ, ਪੂਰੇ ਪਿੰਡ ਦੇ ਮੁੱਦਿਆਂ ਦੀ ਕਹਾਣੀ ਹੈ। ਹੁਣ ਸਿਨੇਮਾ ਘਰਾਂ 'ਚ ਲੱਗ ਚੁੱਕੀ ਹੈ, ਤੁਸੀਂ ਸਾਰੇ ਪਰਿਵਾਰ ਸਹਿਤ ਨਾਲ ਜਾ ਕੇ ਦੇਖੋ।
ਸਰ, ਤੁਸੀਂ ਜ਼ਿਕਰ ਕੀਤਾ ਕਿ ਮਹਿਤਾਬ ਵਿਰਕ ਤੇ ਤਨਵੀ ਜੀ ਇਹ ਪਹਿਲੀ ਮੂਵੀ ਸੀਗੀ ਇਹਨਾਂ ਦੀ, ਐਜ਼ ਹੀਰੋ ਇਹਨਾਂ ਜੁਆਇਨ ਕੀਤਾ। ਸੋ ਤੁਹਾਨੂੰ ਕੀ ਖਾਸੀਅਤ ਲੱਗੀ ਕਿ ਇਹ ਮੂਵੀ ਨਾਲ ਰੋਲ ਨਿਭਾ ਸਕਦੇ ਨੇ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਤਿਆਰੀ ਹੁੰਦੀ ਹੈ। ਕੋਈ ਵੀ ਚੀਜ਼ ਆਪਾਂ ਕਰੀਏ, ਤਿਆਰੀ ਨਾਲ ਕਰੀਏ। ਜਦੋਂ ਮੈਂ ਫਿਲਮ ਲਿਖੀ, ਅਸੀਂ 20 20 25 25 ਦਿਨ ਜਿਹੜਾ ਇਹਨਾਂ ਦਾ ਕਰੈਕਟਰ ਸੀਗਾ, ਜਿਹੜੇ ਇਹਨਾਂ ਦੇ ਡਾਇਲੋਗ ਸੀਗੇ, ਉਹਨਾਂ ਦੀ ਤਿਆਰੀਆਂ ਕਰਦੇ ਸੀਗੇ, ਕਿਉਂਕਿ ਇੱਕ ਇਹੋ ਜਿਹਾ ਤੀਰ ਸੀਗਾ ਜਿਹੜਾ ਛੱਡਣਾ ਸੀਗਾ, ਉਹ ਸਹੀ ਟਿਕਾਣੇ ਤੇ ਵੱਜਣਾ ਜ਼ਰੂਰੀ ਸੀਗਾ। ਸੋ ਇਹਨਾਂ ਦੀ ਤਿਆਰੀ ਇੰਨੀ ਸੀਗੀ। ਉਸ ਤੋਂ ਬਾਅਦ ਵੱਡੇ ਵੱਡੇ ਕਲਾਕਾਰ ਨਾਲ ਸੀਗੇ, ਜੇ ਕੋਈ ਗਲਤੀ ਕਰਦੇ ਸੀਗੇ, ਮੈਡਮ ਹੋਣੀ ਸਮਝਾ ਦਿੰਦੇ ਸੀਗੇ, ਇਹਨੂੰ ਇੱਦਾਂ ਕਰ ਲਓ, ਇਹਨੂੰ ਇੱਦਾਂ ਕਰ ਲਓ। ਸੋ ਮੇਰੀ ਟੀਮ ਬੜੀ ਸਟਰੋਂਗ ਸੀਗੀ। ਮੇਰੇ ਨਾਲ ਅਨੀਤਾ ਦੇਵਗਨ ਜੀ ਸੀਗੇ, ਹੋਰ ਵੀ ਘੁੱਗੀ ਸਰ ਹੋ ਗਏ, karamjitanmol ਹੋ ਗਏ। ਸੋ ਸਾਨੂੰ ਪਰੇਸ਼ਾਨੀ ਆਈ ਨਹੀਂ।
ਜੇ ਅਸੀਂ ਗਲਤੀ ਕਰ ਵੀ ਦਿੰਦੇ ਸੀਗੇ ਤੇ ਸਾਨੂੰ ਗਲਤੀ ਸੁਧਾਰਨ ਦਾ ਮੌਕਾ ਮਿਲਦਾ ਸੀਗਾ, ਸਾਨੂੰ ਦੱਸਣ ਵਾਲਾ ਸੀਗਾ ਵੀ ਇਹਨੂੰ ਇਦਾਂ ਠੀਕ ਕਰੀਏ।
ਜ਼ਿਆਦਾਤਰ ਇਸ ਫਿਲਮ ਦੀ ਸ਼ੂਟਿੰਗ ਕਿੱਥੇ ਕੀਤੀ ਸੀ?
ਇਸ ਫਿਲਮ ਦੀ ਸ਼ੂਟਿੰਗ ਹੋਈ ਹੈ ਪੂਰੇ ਪੰਜਾਬ ਦੇ ਵਿੱਚ, ਰੋਪੜ ਦੇ ਵਿੱਚ ਕਕਰਾਲੀ ਪਿੰਡ ਹੈ, ਰਸੂਲਪੁਰ ਪਿੰਡ ਹੈ ਤੇ ਚਾਰ ਪੰਜ ਪਿੰਡ ਨੇ ਲਾਗੇ ਲਾਗੇ, ਉੱਥੇ ਸ਼ੂਟਿੰਗ ਹੋਈ ਹੈ ਤੇ ਇਸ ਫਿਲਮ ਦਾ ਗਾਣਾ ਸ਼ਿਮਲੇ ਵੀ ਸ਼ੂਟ ਹੋਇਆ।
ਤੁਸੀਂ ਜ਼ਿਕਰ ਕੀਤਾ ਤੁਹਾਡਾ ਵੀ ਇਹ ਪਹਿਲਾ ਪ੍ਰੋਜੈਕਟ ਸੀਗਾ, ਸੋ ਉਸ ਦੇ ਵਿੱਚ ਕਾਮੇਡੀ ਸੀਨ ਲੈ ਕੇ ਆਉਣੇ ਕਿੰਨਾ ਕੁ ਮੁਸ਼ਕਿਲ ਸੀ ਤੁਹਾਡੇ ਲਈ?
ਮੇਰਾ ਬਤੌਰ ਡਾਇਰੈਕਟਰ ਪਹਿਲਾ ਸੀਗਾ, ਬਤੌਰ ਪ੍ਰੋਡਿਊਸਰ ਮੈਂ ਪੰਜ ਛੇ ਫਿਲਮਾਂ ਬਣਾ ਚੁੱਕਾ। ਮੈਂ ਇੰਡਸਟਰੀ ਨੂੰ ਵੱਡੀ ਸੁਪਰ ਹਿੱਟ ਫਿਲਮਾਂ ਦੇ ਚੁੱਕਾ। ਉਹ ਚੋਂ ਪਰੋਣਾ ਇੱਕ ਫਿਲਮ ਆਈ ਸੀ ਸਾਡੀ, ਬੜੀ ਬਾਕਮਾਲ ਫਿਲਮ ਸੀ, ਉਹ ਮੇਰੀ ਹੀ ਬਣਾਈ ਹੋਈ ਸੀਗੀ। ਸੋ ਜਿਹੜੀ ਸੱਸ ਕੁੱਟਣੀ 1 ਹੈ, ਇਹ ਬਹੁਤ ਵੱਡਾ ਐਕਸਪੈਰੀਮੈਂਟ ਸੀਗਾ। ਸਭ ਤੋਂ ਵੱਡੀ ਗੱਲ ਇਹ ਸੀ ਕਿ ਇਹ ਲੇਡੀਜ਼ ਦੀ ਫਿਲਮ ਸੀਗੀ, ਇਹ 'ਚ ਕੋਈ ਪੁਰਸ਼ ਪ੍ਰਧਾਨ ਨਹੀਂ ਸੀਗਾ, ਇਹ 'ਚ ਲੇਡੀਜ਼ ਸੀਗੀ। ਸਭ ਤੋਂ ਵੱਡੀ ਗੱਲ ਤਾਂ ਪੰਜਾਬੀ ਇੰਡਸਟਰੀ 'ਚ ਨਵੀਂ ਚੀਜ਼ ਇਹੀ ਸੀਗੀ ਕਿ ਇੱਕ ਲੇਡੀਜ਼ ਦੀ ਫਿਲਮ ਆਈ ਸੀ। ਸੋ ਹੁਣ ਸੱਸ ਕੁੱਟਣੀ 2 ਇੰਨੀ ਵੱਡੀ ਤਿਆਰੀ ਨਾਲ ਅਸੀਂ ਆ ਰਹੇ ਹਾਂ। ਹੁਣ ਤੁਸੀਂ 1 ਟੂ 1 ਆਰਟਿਸਟਾਂ ਨੂੰ ਪੁੱਛੋ, ਉਹਨਾਂ ਨੂੰ ਕਿੱਦਾਂ ਦਾ ਐਕਸਪੀਰੀਅੰਸ ਲੱਗਿਆ ਤੇ ਕੀ ਨਵਾਂ ਲੈ ਕੇ ਆ ਰਹੇ ਨੇ, ਇਹ ਤੁਹਾਨੂੰ ਆਪਣੇ ਆਪ ਬਿਆਨ ਕਰਨਗੇ ਵਧੀਆ ਤਰੀਕੇ ਨਾਲ।
ਔਰ ਦੇਖੀਏ ਤਾਂ ਐਕਸਪੀਰੀਅੰਸ ਕਿਹਾ ਤੁਹਾਡੀ ਇਸ ਵਿੱਚ?
ਜੀ, ਐਕਸਪੀਰੀਅੰਸ ਤਾਂ ਬਹੁਤ ਵਧੀਆ ਰਿਹਾ ਐਂਡ ਹਮੇਸ਼ਾ ਹੀ ਇੰਨੀ ਜਦੋਂ ਬ੍ਰਿਲੀਅੰਟ ਟੀਮ ਹੋਵੇ, ਅਨੀਤਾ ਮੈਮ, ਘੁੱਗੀ ਸਰ, NirmalRishi ਜੀ, ਹੋਰ ਵੀ ਸਾਰੇ ਕਲਾਕਾਰ, ਤੇ ਐਕਸਪੀਰੀਅੰਸ ਹਮੇਸ਼ਾ ਹੀ ਬਹੁਤ ਵਧੀਆ ਰਹਿੰਦਾ ਹੈ। ਤੇ ਬਾਕੀ ਤਾਂ ਮੈਂ ਹੈਟਸ ਆਫ ਕਰਦੀ ਹਾਂ ਮੋਹਿਤ ਜੀ ਨੂੰ ਕਿ ਉਹਨਾਂ ਨੇ ਇੰਨੀ ਪਿਆਰੀ ਸਟੋਰੀ ਲਿਖੀ ਹੈ ਪਾਰਟ 2 ਦੀ। ਐਂਡ ਜਦੋਂ ਸਾਨੂੰ 1 ਚ ਜਦੋਂ ਆਪਾਂ ਬਣਾਈ, ਸਾਨੂੰ ਉਮੀਦ ਨਹੀਂ ਸੀਗੀ ਕਿ ਇੰਨਾ ਜ਼ਿਆਦਾ ਪਿਆਰ ਮਿਲੇਗਾ ਆਡੀਅੰਸ ਵੱਲੋਂ। ਸੋ ਉਹ ਬਹੁਤ ਅਨਐਕਸਪੈਕਟਡ ਸੀਗਾ। ਸੋ ਸਾਡਾ ਫਰਜ਼ ਬਹੁਤ ਜ਼ਿਆਦਾ ਬਣਦਾ ਸੀਗਾ ਕਿ ਅਸੀਂ 2 ਨੂੰ ਹੋਰ ਵੀ ਵੱਡਾ ਬਣਾਈਏ, ਕਿਉਂਕਿ ਕਹਿੰਦੇ ਆ ਨਾ ਕਿ ਜਦੋਂ ਸੀਕੁਅਲ ਬਣਦਾ ਤਾਂ ਰਿਸਪੌਂਸਿਬਿਲਿਟੀ ਹੋਰ ਹੋਰ ਜ਼ਿਆਦਾ ਵੱਧ ਜਾਂਦੀ ਹੈ। ਸੋ ਅਸੀਂ ਪੂਰੀ ਤਿਆਰੀ ਦੇ ਨਾਲ ਆਏ ਹਾਂ। ਇਸ ਵਾਰ ਪਾਰਟ 2 ਵਿੱਚ ਆਪਾਂ ਡਬਲ ਮਿਹਨਤ ਕੀਤੀ ਹੈ। Entertainment ਵੀ ਤੁਹਾਨੂੰ ਡਬਲ ਦੇਖਣ ਨੂੰ ਮਿਲੂਗਾ। ਡਾਇਰੈਕਸ਼ਨ, ਸਕਰੀਨ ਪਲੇ, ਸਟੋਰੀ, ਸਾਰਾ ਕੁਝ ਹੀ, ਮਤਲਬ ਕਹਿੰਦੇ ਆ ਨਾ ਕਿ ਇਕੱਲੇ ਇਕੱਲੇ ਸੀਨ ਤੇ ਕੰਮ ਕੀਤਾ ਗਿਆ। ਸੋ ਮੈਂ ਸਾਰਿਆਂ ਨੂੰ ਬਸ ਇਹੀ ਰਿਕੁਐਸਟ ਕਰਦੀ ਹਾਂ ਕਿ ਸਾਰੇ ਜਣੇ ਜਾਓ, ਆਪਣੀ ਫੈਮਿਲੀ ਐਂਡ ਫਰੈਂਡਸ ਨੂੰ ਨਾਲ ਲੈ ਕੇ ਜਾਓ। ਤੁਸੀਂ ਬਿਲਕੁਲ ਵੀ ਨਿਰਾਸ਼ ਨਹੀਂ ਹੋਵੋਗੇ, ਇਹ ਮੇਰਾ ਵਾਅਦਾ ਹੈ ਤੁਹਾਡੇ ਨਾਲ।
ਤੁਹਾਡਾ ਕੀ ਕਿਰਦਾਰ ਰਿਹਾ, ਕੀ ਰੋਲ ਰਿਹਾ ਸੀ?
ਜੀ, ਮੈਂ ਫਿਲਮ ਦੀ ਜਿਹੜੀ ਨੂੰਹ ਹੈ, ਜਿਹੜੀ ਆਪਣੀ ਸੱਸ ਨੂੰ ਕੁੱਟਦੀ ਹੈ, ਉਹ ਆ ਮੈਨੂੰ। ਬਾਕੀ ਚਲੋ ਜੋਕਸ ਅਪਾਰਟ, ਸੱਸ ਨੂੰ ਨਾ ਕਦੇ ਆਪਾਂ ਪਹਿਲਾਂ ਕੁੱਟਿਆ ਸੀਗਾ ਤੇ ਨਾ ਆਪਾਂ ਕਦੇ ਕੁੱਟਦੇ ਆ। ਇਹ ਤਾਂ ਜਸਟ ਆਪਣੇ ਪੰਜਾਬ ਦਾ ਇੱਕ ਵਿਰਸਾ ਹੈ, ਬੋਲੀ ਹੈ ਪੁਰਾਣੀ। ਸੋ ਪਾਰਟ 2 ਦੀ ਜੇ ਮੈਂ ਗੱਲ ਕਰਾਂ ਤਾਂ ਮੇਰਾ ਕੈਰੈਕਟਰ ਇੱਕ ਲਾਇਰ ਦਾ ਹੈ, ਇੱਕ ਵਕੀਲ ਨੂੰਹ ਹੈ ਜਿਹੜੀ ਬਿਲਕੁਲ ਵੀ ਗਲਤ ਚੀਜ਼ਾਂ ਬਰਦਾਸ਼ਤ ਨਹੀਂ ਕਰਦੀ। ਤੇ ਉਹਦੇ ਨਾਲ ਨਾਲ ਫਿਲਮ 'ਚ ਤੁਸੀਂ ਮੇਰੇ ਦੋ ਹੋਰ ਸ਼ੇਡਸ ਦੇਖਣ ਨੂੰ ਤੁਹਾਨੂੰ ਮਿਲੂਗੇ। ਇੱਕ ਤਾਂ ਹਾਰਰ ਐਲੀਮੈਂਟ ਇਸ ਵਾਰ ਅਸੀਂ ਐਡ ਔਨ ਕੀਤਾ ਹੈ ਤੇ ਉਹ ਬਹੁਤ ਹੀ ਐਂਟਰਟੇਨਿੰਗ ਹੈ। ਤੁਸੀਂ ਜਦੋਂ ਫਿਲਮ ਦੇਖੋਗੇ, ਅੱਜ ਰਿਲੀਜ਼ ਹੋ ਚੁੱਕੀ ਹੈ, ਤੁਸੀਂ ਕਹੋਗੇ ਕਿ ਵਾਹ, ਕਿਆ ਕੰਮ ਕੀਤਾ ਹੈ, ਕਿਉਂਕਿ ਪੰਜਾਬੀ ਸਿਨੇਮਾ ਵਿੱਚ ਮੈਨੂੰ ਲੱਗਦਾ ਹੈ ਅੱਜ ਤੋਂ ਪਹਿਲਾਂ ਕਦੇ ਵੀ ਐਦਾਂ ਦਾ ਹਾਰਰ, ਮੇਕਅਪ, ਐਵਰੀਥਿੰਗ, ਜੋ ਵੀ ਆਪਾਂ ਲੁੱਕ ਕ੍ਰੀਏਟ ਕੀਤੀ ਹੈ ਭੂਤਨੀ ਦੀ, ਉਹ ਕਦੇ ਵੀ ਨਹੀਂ ਆਈ। ਈਵਨ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਉਹ ਉਸ ਲੁੱਕ ਨੂੰ ਕ੍ਰੀਏਟ ਕਰਨ 'ਚ 4 ਤੋਂ 5 ਘੰਟੇ ਲੱਗ ਜਾਂਦੇ ਸੀ ਤੇ ਜਿੰਨਾ ਟਾਈਮ ਉਸ ਸੀਨ ਦੀ ਸ਼ੂਟਿੰਗ ਚੱਲਦੀ ਸੀ, ਜਿਵੇਂ 15 ਘੰਟੇ ਜਾਂ ਜਿੰਨੇ ਵੀ ਘੰਟੇ ਚੱਲਦੀ ਸੀ, ਮੈਂ ਕੁਝ ਖਾ ਪੀ ਵੀ ਨਹੀਂ ਸਕਦੀ ਸੀ, ਕਿਉਂਕਿ ਉਹਨਾਂ ਨੇ ਉਸ ਤਰੀਕੇ ਨਾਲ ਮੇਰੀ ਲੁੱਕ ਕ੍ਰੀਏਟ ਕੀਤੀ ਹੋਈ ਸੀ, ਮੂੰਹ ਬੰਦ ਹੋ ਜਾਂਦਾ ਸੀਗਾ।
ਸੋ ਮੈਨੂੰ ਉਮੀਦ ਹੈ ਕਿ ਜਿੰਨੀ ਵੀ ਸਾਡੀ ਮਿਹਨਤ ਹੋਈ ਹੈ, ਉਹਨੂੰ ਭਾਗ ਲੱਗਣ, ਰੱਬ ਦੇ ਅੱਗੇ ਹੀ ਅਰਦਾਸ ਕਰਦੀ ਹਾਂ। ਐਂਡ ਅਸੀਂ ਤੁਹਾਨੂੰ ਬਿਲਕੁਲ ਵੀ, ਜਿਵੇਂ ਮੈਂ ਕਿਹਾ ਕਿ ਨਿਰਾਸ਼ ਨਹੀਂ ਹੋਣ ਦੇਵਾਂਗੇ। ਤੁਸੀਂ ਸਾਰੇ ਜਣੇ ਜਾਓ ਐਂਡ ਮੋਰ ਓਵਰ ਫਿਲਮ 'ਚ ਤੁਹਾਨੂੰ ਬਹੁਤ ਪਿਆਰੇ ਪਿਆਰੇ ਜਿਹੇ ਮੈਸੇਜੇਸ ਮਿਲੂਗੇ, ਕਿਉਂਕਿ ਆਪਾਂ ਛੋਟੇ ਛੋਟੇ ਪੁਆਇੰਟਸ ਤੇ ਸੋਸ਼ਲ ਇਸ਼ੂਜ਼ ਨੂੰ ਵੀ ਚੱਕਿਆ ਹੋਇਆ। ਹੁਣ ਮੈਂ ਉਹ ਜ਼ਿਆਦਾ ਰਿਵੀਲ ਨਹੀਂ ਕਰੂੰਗੀ, ਜੋ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗ ਜਾਏਗਾ। Thank you so much.
10 ਸਾਲ ਦੀ ਸਰਪੰਚੀ ਕੀਤੀ, ਉਸ ਤੋਂ ਬਾਅਦ ਫਿਰ ਤੁਸੀਂ ਜਦੋਂ ਖਲੋਗੇ ਸਾਹਮਣੇ ਫਿਰ ਸਰਪੰਚੀ ਬਣੂਗੀ?
<laughs> ਜੀ, ਇਹ ਤਾਂ ਹੁਣ ਮੈਂ ਦੱਸ ਨਹੀਂ ਸਕਦੀ, ਇਹ ਤੁਹਾਨੂੰ ਫਿਲਮ ਦੇਖ ਕੇ ਹੀ ਪਤਾ ਲੱਗਣਾ।
ਹੋ ਗਈ ਰਿਲੀਜ਼, ਹੋ ਗਈ ਰਿਲੀਜ਼।
ਰਿਲੀਜ਼ ਹੋ ਗਈ, ਪਰ ਹਜੇ ਸਾਰਿਆਂ ਨੇ ਦੇਖਣ ਜਾਣਾ ਨਾ, ਹਜੇ ਤਾਂ ਮਿਡ ਡੇ ਹੈਗਾ, ਮੈਂ ਹਜੇ ਰਿਵੀਲ ਨਹੀਂ ਕਰ